ਇੰਗਲੈਂਡ ਦੀ ਪਾਰਲੀਮੈਂਟ ਵਿੱਚ ਗੂੰਜਣ ਜਾ ਰਿਹਾ ਹੈ ਇੱਕ ਹੋਰ ਵੱਡਾ ਸਿੱਖ ਚਿਹਰਾ। ਉਹਨਾਂ ਨੇ ਯੈਸ ਕੀਤੀ ਕਿ ਹਾਂ, ਵਾਕਈ ਉਹ ਚੋਣਾਂ ਲੜਨ ਜਾ ਰਹੇ ਆ। ਸੋ ਇਹ ਸਾਡੀ ਕਮਿਊਨਿਟੀ ਲਈ, ਖਾਸ ਤੌਰ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਸਾਡੀ ਬੋਲੀ, ਸਾਡੀ ਆਵਾਜ਼ ਜਿਹੜੀ ਹੈ ਉਹ ਹੁਣ ਹੋਰ ਮਜ਼ਬੂਤ ਹੋਏਗੀ ਪਾਰਲੀਮੈਂਟ ਦੇ ਵਿੱਚ। ਦੇਸ਼ਾਂ ਦੇ ਵਿੱਚ, ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਉਹ ਸਪੀਚਸ ਜਿਹੜੀਆਂ ਦਿੰਦੇ ਨੇ, ਉਹਨਾਂ ਤੋਂ ਲੋਕ ਕਾਇਲ ਹੁੰਦੇ ਨੇ। ਮਤਲਬ ਕਿ ਸਾਡੇ ਲੋਕਾਂ 'ਚ ਤਾਂ ਬਹੁਤ ਲੋਕ ਉਹਨਾਂ ਨੂੰ ਜਾਣਦੇ ਨੇ, ਪਰ ਬਾਅਦ 'ਚ ਬ੍ਰਿਟਿਸ਼ ਲੋਕ ਵੀ ਉਹਨਾਂ ਨੂੰ ਜਾਣਨ ਲੱਗ ਪਏ। ਹਰ ਇੱਕ ਜਿਹੜਾ ਖਰਚਾ ਭੱਤਾ ਹੈ, ਯਾਨੀ ਕਿ ਜਿਹੜੀਆਂ ਕੋਸਟ ਆਫ ਲਿਵਿੰਗਸ ਹੁੰਦੀਆਂ, ਫਿਊਲ ਹੁੰਦਾ ਹੈ ਜਾਂ ਫਿਰ ਬਿਲਸ ਹੁੰਦੇ ਨੇ, ਐਨਰਜੀ ਬਿਲਸ ਹੁੰਦੇ ਨੇ, ਉਹ ਸਭ ਕੁਝ ਵਧਣ ਲੱਗਿਆ, ਅਸਮਾਨ ਵੱਲ ਨੂੰ ਛੂਹਣ ਲੱਗਿਆ। ਤਾਂ ਫਿਰ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਨੇ ਸਰਕਾਰ ਦੇ ਬੋਲੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਇੱਕ ਭੁੱਖ ਹੜਤਾਲ ਦਾ ਐਲਾਨ ਕੀਤਾ। ਉਹਨਾਂ ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲਦਾ ਆਮ ਲੋਕਾਂ ਵੱਲੋਂ। ਪੰਜਾਬੀ ਤਾਂ ਉੱਥੇ ਪਹੁੰਚੇ ਹੀ ਪਹੁੰਚੇ ਉਹਨਾਂ ਨੂੰ ਐਪਰੀਸ਼ੀਏਟ ਕਰਨ ਵਾਸਤੇ, ਉਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਹੋਰ ਕਮਿਊਨਿਟੀਆਂ ਤੋਂ ਆਏ ਹੋਏ ਉਹ ਵੀ ਪਹੁੰਚੇ। ਉਹਨਾਂ ਨੇ ਵੇਖਿਆ ਕਿ ਭਾਈ ਇੱਕ ਸਿੱਖ ਹੋ ਕੇ, ਮਤਲਬ ਕਿ ਸਾਡੇ ਲੋਕ ਤਾਂ ਬਹਿੰਦੇ ਨਹੀਂ ਭਈ ਇਹ ਇੱਕ ਮਤਲਬ ਕਿ ਸਾਡੇ ਲਈ ਐਡੀ ਵੱਡੀ ਕੁਰਬਾਨੀ। ਸੋ ਆਕਸਬ੍ਰਿਜ ਸਟੇਸ਼ਨ ਦੇ ਉੱਤੇ ਉਹਨਾਂ ਨੇ ਇੱਕ ਫਿਰ ਭੁੱਖ ਹੜਤਾਲ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ, ਜਿਹਨੂੰ ਪਹਿਲੇ ਨਾਲੋਂ ਵੀ ਜ਼ਿਆਦਾ ਹੁੰਗਾਰਾ ਮਿਲਦਾ। ਸੋ ਬਹੁਤ ਸਾਰੇ ਲੋਕ ਜਿਹੜੇ ਪਹਿਲਾਂ ਨਹੀਂ ਸੀ ਆਏ, ਉਹ ਸਾਰੇ ਉੱਥੇ ਪਹੁੰਚਦੇ ਨੇ ਕਿ ਇਹ ਸਿੰਘ ਕੀ ਕਰਨ ਜਾ ਰਿਹਾ ਭਾਈ, ਇਹ ਇੱਕ ਕਿਸ ਤਰੀਕੇ ਦਾ ਇਹ ਜਿਹੜਾ ਕਾਰਨਾਮਾ ਹੈ ਕਿ ਜਿਹੜੀ ਆਵਾਜ਼ ਪਹੁੰਚਾਈ ਜਾਵੇ ਲੰਡਨ ਦੇ ਮੇਅਰ ਤੱਕ। ਸੋ ਇੱਕ ਹਫ਼ਤੇ ਦੀ ਜਿਹੜੀ ਭੁੱਖ ਹੜਤਾਲ ਸੀ, ਉਸ ਤੋਂ ਬਾਅਦ ਬਹੁਤ ਕੁਝ ਤਬਦੀਲੀਆਂ ਹੋਈਆਂ, ਬੜੀਆਂ ਤਬਦੀਲੀਆਂ ਹੋਈਆਂ। ਉਹਨਾਂ ਦੇ ਕੋਲ ਪਹੁੰਚਦੇ ਨੇ ਵੱਖ-ਵੱਖ ਰਾਜਨੀਤੀਵਾਨ, ਫਿਰ ਰਿਫਾਰਮ UK ਦੇ ਲੋਕ ਵੀ ਉਹਨਾਂ ਕੋਲ ਪਹੁੰਚਦੇ ਨੇ, ਦੂਜੀਆਂ ਪਾਰਟੀਆਂ ਦੇ ਲੋਕ ਵੀ ਪਹੁੰਚਦੇ ਆ। ਸੋ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਆ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਬਈ ਬੱਲੇ ਬੱਲੇ ਹੋ ਗਈ, ਕਿਉਂਕਿ ਹਰ ਇੱਕ ਚਿਹਰਾ ਜਿਹੜਾ ਸੀਗਾ ਉਹ ਦੇਖ ਰਿਹਾ ਸੀ ਸਰਦਾਰ ਪ੍ਰਭਦੀਪ ਸਿੰਘ ਵੱਲ, ਤੇ ਹਰ ਇੱਕ ਟੀਵੀ ਦੇ ਉੱਤੇ ਛਾਏ ਹੋਏ ਸੀ ਸਰਦਾਰ ਪ੍ਰਭਦੀਪ ਸਿੰਘ ਹੋਰੀ। ਆਪਾਂ ਇਹ ਕਹਿ ਲਈਏ ਕ੍ਰਾਂਤੀਕਾਰੀ ਪਾਰਟੀ ਹੈ ਰਿਫਾਰਮ UK, ਜਿਸ ਨੂੰ ਚੂਜ਼ ਕੀਤਾ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਨੇ। ਸੀਮਾ ਮਲਹੋਤਰਾ ਜੀ ਜੋ ਕਿ ਐਮਪੀ ਉੱਥੇ ਬਣਦੇ ਆ ਰਹੇ ਨੇ, ਸੋ ਇੱਕ ਉਹਨਾਂ ਨੂੰ ਲੈ ਕੇ ਕੰਟਰੋਵਰਸੀ ਹੋਈ ਸੀ ਪਿਛਲੇ ਸਮੇਂ ਦੇ ਵਿੱਚ। ਉਹਨਾਂ ਨੇ ਇੱਕ RSS ਦੇ ਵੱਡੇ ਇੱਕ ਆਗੂ ਦਾ ਜਿਹੜਾ ਬੈਨਰ ਲਾ ਕੇ ਤੇ ਆਪਣਾ ਜਿਹੜਾ ਇਵੈਂਟ ਕੀਤਾ ਸੀ, ਜਿਸ ਤੋਂ ਬਾਅਦ ਲੋਕਾਂ ਜਿਹੜੇ ਉੱਥੇ ਦੇ ਸਿੱਖ ਸੀ ਰਹਿਣ ਵਾਲੇ, ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਪ੍ਰਦਰਸ਼ਨ ਵੀ ਹੋਏ ਕਿ ਭਾਈ ਤੁਸੀਂ RSS ਦੀ ਆਈਡੀਓਲੋਜੀ ਨੂੰ ਕਿਉਂ ਮੰਨਦੇ ਹੋ, ਰਹਿੰਦੇ ਤਾਂ ਤੁਸੀਂ UK ਦੇ ਵਿੱਚ ਪਏ ਹੋ। ਸੋ ਇੱਕ ਸਿੱਖ ਚਿਹਰਾ ਜਿਹੜਾ ਹੈ ਆਉਂਦੇ ਸਮੇਂ ਦੇ ਵਿੱਚ ਜੇਕਰ ਰਾਜਨੀਤੀ ਦੇ ਵਿੱਚ ਆਉਂਦਾ ਤਾਂ ਸਾਡੀਆਂ ਬਹੁਤ ਸਾਰੀਆਂ ਮੁਸ਼ਕਲਾਂ ਨੇ। ਅੱਜ ਸਿੱਖ ਪੰਥ ਦੇ ਬਹੁਤ ਸਾਰੇ ਆਗੂ ਨੇ ਜਿਨ੍ਹਾਂ ਨੂੰ ਖਤਰਾ ਦੱਸਿਆ ਜਾਂਦਾ ਬਾਹਰਲੇ ਦੇਸ਼ਾਂ ਦੇ ਵਿੱਚ।
ਇੰਗਲੈਂਡ ਦੀ ਪਾਰਲੀਮੈਂਟ ਵਿੱਚ ਗੂੰਜਣ ਜਾ ਰਿਹਾ ਹੈ ਇੱਕ ਹੋਰ ਵੱਡਾ ਸਿੱਖ ਚਿਹਰਾ। ਜੀ ਹਾਂ ਦੋਸਤੋ, ਇੰਗਲੈਂਡ ਦੀ ਰਾਜਨੀਤੀ ਦੇ ਨਾਲ ਜੁੜੀ ਹੋਈ ਇੱਕ ਬੜੀ ਵੱਡੀ ਅਪਡੇਟ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋ ਗਏ ਹਾਂ। ਤੁਸੀਂ ਦੇਖ ਰਹੇ ਹੋ PRIDE PUNJAB TV। ਦੋਸਤੋ, ਜਦੋਂ ਪੰਜਾਬੀ ਵਿਦੇਸ਼ਾਂ 'ਚ ਆਏ ਤਾਂ ਛੋਟੀਆਂ-ਛੋਟੀਆਂ ਜੌਬਾਂ, ਨੌਕਰੀਆਂ ਤੋਂ ਕੰਮ ਸ਼ੁਰੂ ਕੀਤਾ, ਮਿਹਨਤਾਂ ਕੀਤੀਆਂ ਤੇ ਵੱਡੇ-ਵੱਡੇ ਇੰਪਾਇਰ ਖੜੇ ਕਰ ਲਏ। ਉਸ ਤੋਂ ਬਾਅਦ ਫਿਰ ਪੰਜਾਬੀ ਸਿੱਖ ਵਧੇ ਰਾਜਨੀਤੀ ਵੱਲ ਤੇ ਅੱਜ ਚਾਹੇ ਇੰਗਲੈਂਡ, ਅਮਰੀਕਾ, ਕੈਨੇਡਾ ਦੀ ਗੱਲ ਕਰ ਲਈਏ, ਹਰ ਜਗ੍ਹਾ ਦੇ ਉੱਤੇ ਸਾਡੇ ਲੋਕ ਛਾਏ ਹੋਏ ਨੇ ਰਾਜਨੀਤੀ ਦੇ ਵਿੱਚ। ਸੋ ਇੰਗਲੈਂਡ ਦੀ ਜਦੋਂ ਗੱਲ ਕਰਦੇ ਹਾਂ ਤਾਂ ਇੰਗਲੈਂਡ ਦੀ ਪਾਰਲੀਮੈਂਟ 'ਚ ਸਾਡੇ ਕੋਲ ਦੋ ਮੈਂਬਰ ਪਾਰਲੀਮੈਂਟ ਨੇ, ਜੋ ਕਿ ਸਮੇਂ-ਸਮੇਂ ਤੇ ਸਾਡੀਆਂ ਮੁਸ਼ਕਲਾਂ ਪਾਰਲੀਮੈਂਟ ਵਿੱਚ ਚੁੱਕਦੇ ਨੇ, ਫਿਰ ਉਹਨਾਂ ਦੇ ਸਮਾਧਾਨ ਹੁੰਦੇ ਆ, ਜੋ ਕਿ ਇੱਕ ਬੜੀ ਖੁਸ਼ੀ ਵਾਲੀ, ਮਾਣ ਵਾਲੀ ਗੱਲ ਹੈ। ਪਰ ਹੁਣ ਇਸ ਖੁਸ਼ੀ ਦੇ ਵਿੱਚ ਹੋਰ ਵਾਧਾ ਹੋਣ ਜਾ ਰਿਹਾ, ਕਿਉਂਕਿ ਇੱਕ ਹੋਰ ਸਿੱਖ ਚਿਹਰਾ ਜਿਹੜਾ ਇੰਗਲੈਂਡ ਦੀ ਰਾਜਨੀਤੀ ਨੂੰ ਮਿਲਣ ਜਾ ਰਿਹਾ ਹੈ। ਆਉਂਦੀਆਂ ਜੋ ਪਾਰਲੀਮੈਂਟ ਦੇ ਜਨਰਲ ਇਲੈਕਸ਼ਨ ਨੇ, ਚੋਣਾਂ ਨੇ, ਉਹਦੇ ਵਿੱਚ ਰਿਫਾਰਮ UK ਵੱਲੋਂ ਇੱਕ ਸਿੱਖ ਚਿਹਰਾ, ਸਿੱਖ ਬੁੱਧੀਜੀਵੀ ਚੋਣਾਂ ਲੜਨ ਜਾ ਰਹੇ ਨੇ। ਸੋ ਜੋ ਲੰਬੇ ਸਮੇਂ ਤੋਂ, 20 ਕੁ ਸਾਲ ਤੋਂ, ਤਕਰੀਬਨ 20 ਕੁ ਸਾਲ ਤੋਂ ਪੰਥਕ ਸੇਵਾਵਾਂ ਨਿਭਾਉਂਦੇ ਆ ਰਹੇ ਆ, ਜੋ ਪੰਥਕ ਮਸਲੇ ਹੁੰਦੇ ਆ ਉਹਨਾਂ ਦੇ ਉੱਤੇ ਉਹ ਅਕਸਰ ਗੱਲ ਕਰਦੇ ਦੇਖੇ ਜਾਂਦੇ ਰਹੇ ਆ, ਜਾਂ ਫਿਰ ਆਮ ਕਮਿਊਨਿਟੀ ਦੀਆਂ, ਆਮ ਨਾਗਰਿਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਉਹਦੇ ਲਈ ਵੀ ਉਹ ਅੱਗੇ ਡਟ ਕੇ ਖੜਦੇ ਰਹੇ ਆ। ਸੋ ਪੰਜਾਬੀਆਂ 'ਚ, ਸਿੱਖਾਂ 'ਚ ਤਾਂ ਉਹ ਲੰਬੇ ਸਮੇਂ ਤੋਂ ਮਕਬੂਲ ਸੀਗੇ, ਪਰ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਗਰਾਊਂਡ ਲੈਵਲ ਦੇ ਉੱਤੇ ਐਕਟੀਵਿਟੀਜ਼ ਸੀਗੀਆਂ, ਉਹਦੇ ਕਰਕੇ ਉਹ ਬ੍ਰਿਟਿਸ਼ ਲੋਕਾਂ ਦੇ ਵਿੱਚ ਵੀ ਬੜੇ ਫੇਮਸ ਹੋ ਗਏ। ਸੋ ਉਸ ਤੋਂ ਬਾਅਦ ਫਿਰ ਵੱਖ-ਵੱਖ ਪਾਰਟੀਆਂ ਦਾ ਤਾਂਤਾ ਲੱਗ ਗਿਆ ਕਿ ਭਾਈ ਸਾਡੇ ਵੱਲੋਂ ਚੋਣਾਂ ਲੜੋ। ਪਰ ਫਿਰ ਉਹਨਾਂ ਨੇ, ਯਾਨੀ ਕਿ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਉਹਨਾਂ ਨੇ ਫਿਰ ਇੱਕ ਪਾਰਟੀ ਜਿਹੜੀ ਆ ਚੂਜ਼ ਕੀਤੀ ਜੋ ਉਹਨਾਂ ਨੂੰ ਪਸੰਦ ਸੀ, ਉਹ ਸੀ ਰਿਫਾਰਮ UK। ਸੋ ਉਹਨਾਂ ਨੇ ਮਨ ਬਣਾਇਆ ਕਿ ਰਿਫਾਰਮ UK ਵੱਲੋਂ ਐਜ਼ MP ਉਹ ਚੋਣਾਂ ਲੜਨਗੇ। ਜੀ ਹਾਂ ਦੋਸਤੋ, ਮੈਂ ਗੱਲ ਕਰ ਰਿਹਾ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਦੀ, ਜੋ ਕਿ ਸਿੰਘਨਾਦ ਟੀਵੀ ਦੇ ਸੰਸਥਾਪਕ ਵੀ ਨੇ। ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਮਸਲੇ, ਪੰਥਕ ਜਾਂ ਕਮਿਊਨਿਟੀ ਦੇ ਮਸਲੇ ਜਿਹੜੇ ਹੁੰਦੇ ਆ, ਉਹਨਾਂ ਦੇ ਉੱਤੇ ਉਹ ਗੱਲ ਕਰਦੇ ਆ, ਬੋਲਦੇ ਆ। ਸੋ ਅੱਜ ਉਹ ਜਿਹੜੀਆਂ ਚੋਣਾਂ ਲੜਨ ਜਾ ਰਹੇ ਨੇ, ਉਹਨਾਂ ਨੇ ਇਹ ਗੱਲ ਦਾ ਦਾਅਵਾ ਕੀਤਾ ਹੈ। ਜਦੋਂ ਅਸੀਂ ਉਹਨਾਂ ਨੂੰ ਕਨਫਰਮੇਸ਼ਨ ਕਰਨ ਦੇ ਲਈ ਜਦੋਂ ਕਾਲ ਕੀਤੀ, ਗੱਲਬਾਤ ਕੀਤੀ, ਤਾਂ ਉਹਨਾਂ ਨੇ ਯੈਸ ਕੀਤੀ ਕਿ ਹਾਂ, ਵਾਕਈ ਉਹ ਚੋਣਾਂ ਲੜਨ ਜਾ ਰਹੇ ਆ। ਸੋ ਇਹ ਸਾਡੀ ਕਮਿਊਨਿਟੀ ਲਈ, ਖਾਸ ਤੌਰ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਲਈ ਬੜੀ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਸਾਡੀ ਬੋਲੀ, ਸਾਡੀ ਆਵਾਜ਼ ਜਿਹੜੀ ਹੈ ਉਹ ਹੁਣ ਹੋਰ ਮਜ਼ਬੂਤ ਹੋਏਗੀ ਪਾਰਲੀਮੈਂਟ ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਬਹੁਤ ਸਾਰੇ ਮਸਲੇ ਹੁੰਦੇ ਆ, ਖਾਸ ਤੌਰ ਤੇ ਸਿੱਖਾਂ ਦੇ ਜਾਂ ਫਿਰ ਹੋਰ ਮਿਨੋਰਿਟੀਜ਼ ਜਿਹੜੀਆਂ ਇਸ ਮੁਲਕ ਦੇ ਵਿੱਚ ਹੈਗੀਆਂ, ਬੜੇ ਮਸਲੇ ਹੁੰਦੇ ਨੇ ਉਹਨਾਂ ਦੇ। ਸੋ ਜਿੰਨੇ ਲੋਕ ਪਾਰਲੀਮੈਂਟ ਦੇ ਵਿੱਚ ਜਾਣਗੇ, ਜਿੰਨੇ ਲੋਕ ਰਾਜਨੀਤੀ ਦੇ ਵਿੱਚ ਅੱਗੇ ਜਾਣਗੇ, ਤਾਂ ਉਹ ਮਸਲੇ ਜਿਹੜੇ ਨੇ ਸਹੀ ਤਰੀਕੇ ਨਾਲ ਨਿਬੇੜੇ ਜਾ ਸਕਦੇ ਨੇ। ਸੋ ਜਦੋਂ ਗੱਲ ਆਪਾਂ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਦੀ ਕਰਦੇ ਹਾਂ, ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਉਹ ਸਿੰਘਨਾਦ ਦੇ ਰਾਹੀਂ ਵੱਖ-ਵੱਖ ਮਸਲਿਆਂ ਦੇ ਉੱਤੇ ਹਾਜ਼ਰੀ ਲਵਾਉਂਦੇ ਰਹੇ ਨੇ, ਜਾਂ ਫਿਰ ਵੱਖ-ਵੱਖ ਦੇਸ਼ਾਂ ਦੇ ਵਿੱਚ, ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਉਹ ਸਪੀਚਸ ਜਿਹੜੀਆਂ ਦਿੰਦੇ ਨੇ, ਉਹਨਾਂ ਤੋਂ ਲੋਕ ਕਾਇਲ ਹੁੰਦੇ ਨੇ। ਮਤਲਬ ਕਿ ਸਾਡੇ ਲੋਕਾਂ 'ਚ ਤਾਂ ਬਹੁਤ ਲੋਕ ਉਹਨਾਂ ਨੂੰ ਜਾਣਦੇ ਨੇ, ਪਰ ਬਾਅਦ 'ਚ ਬ੍ਰਿਟਿਸ਼ ਲੋਕ ਵੀ ਉਹਨਾਂ ਨੂੰ ਜਾਣਨ ਲੱਗ। ਦੋਸਤੋ, ਜਦੋਂ ਗੱਲ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਦੀ ਕਰਦੇ ਹਾਂ ਤੇ ਲੰਬਾ ਸਮਾਂ ਉਹਨਾਂ ਨੇ ਬ੍ਰਿਟਿਸ਼ ਆਰਮੀ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਨਿਭਾਈਆਂ ਨੇ।
ਪਰ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਐਕਟੀਵਿਟੀਜ਼ ਸੀ, ਜਿਹਦੇ ਕਰਕੇ ਉਹ ਬ੍ਰਿਟਿਸ਼ ਲੋਕਾਂ ਦੇ ਵਿੱਚ ਬਹੁਤ ਮਕਬੂਲ ਹੋਏ, ਹਰ ਇੱਕ ਅਖਬਾਰ ਦੇ ਵਿੱਚ ਹੈਡਲਾਈਨਸ ਦੇ ਵਿੱਚ ਜਿਹੜੇ ਨੇ ਉਹਨਾਂ ਦੀਆਂ ਖਬਰਾਂ ਛਪਦੀਆਂ ਨੇ, ਹਰ ਇੱਕ ਨਿਊਜ਼ ਚੈਨਲ ਜਿਹੜਾ ਉਹਨਾਂ ਦੇ ਕੋਲ ਇੰਟਰਵਿਊ ਲੈਣ ਆਉਂਦਾ ਹੈ। ਹੋਇਆ ਕੀ, ਪਿਛਲੇ ਸਮੇਂ ਦੇ ਵਿੱਚ ਜਦੋਂ ਇੰਗਲੈਂਡ ਰਿਸੈਸ਼ਨ ਵੱਲ ਨੂੰ ਜਾਣ ਲੱਗਾ, ਹਰ ਇੱਕ ਜਿਹੜਾ ਖਰਚਾ ਭੱਤਾ ਹੈ, ਯਾਨੀ ਕਿ ਜਿਹੜੀਆਂ ਕੋਸਟ ਆਫ ਲਿਵਿੰਗਸ ਹੁੰਦੀਆਂ, ਫਿਊਲ ਹੁੰਦਾ ਜਾਂ ਫਿਰ ਬਿਲਸ ਹੁੰਦੇ ਨੇ, ਐਨਰਜੀ ਬਿਲਸ ਹੁੰਦੇ ਨੇ, ਉਹ ਸਭ ਕੁਝ ਵਧਣ ਲੱਗਿਆ, ਅਸਮਾਨ ਵੱਲ ਨੂੰ ਛੂਹਣ ਲੱਗਿਆ। ਤਾਂ ਫਿਰ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਨੇ ਸਰਕਾਰ ਦੇ ਬੋਲੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਇੱਕ ਭੁੱਖ ਹੜਤਾਲ ਦਾ ਐਲਾਨ ਕੀਤਾ, ਜੋ ਕਿ ਉਹਨਾਂ ਨੇ ਆਪਣੇ ਸ਼ਹਿਰ, ਜਿਹੜਾ ਉਹਨਾਂ ਦਾ ਲੋਕਲ ਸ਼ਹਿਰ ਹੈ ਰੈਡਿੰਗ, ਉਹਦੇ ਇੱਕ ਰੇਲਵੇ ਸਟੇਸ਼ਨ ਦੇ ਉੱਤੇ ਉਹਨਾਂ ਨੇ ਇੱਕ ਹਫ਼ਤੇ ਦੀ ਭੁੱਖ ਹੜਤਾਲ ਰੱਖ ਕੇ ਇੱਕ ਜਿਹੜੀ ਆਵਾਜ਼ ਹੈ ਆਮ ਲੋਕਾਂ ਦੀ ਉਹ ਪਹੁੰਚਾਈ ਸਰਕਾਰ ਤੱਕ, ਜਿਹਦੇ ਤੋਂ ਬਾਅਦ ਫਿਰ ਉਹਨਾਂ ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲਦਾ ਆਮ ਲੋਕਾਂ ਵੱਲੋਂ। ਪੰਜਾਬੀ ਤਾਂ ਉੱਥੇ ਪਹੁੰਚੇ ਹੀ ਪਹੁੰਚੇ ਉਹਨਾਂ ਨੂੰ ਐਪਰੀਸ਼ੀਏਟ ਕਰਨ ਵਾਸਤੇ, ਉਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਹੋਰ ਕਮਿਊਨਿਟੀਆਂ ਤੋਂ ਆਏ ਹੋਏ ਉਹ ਵੀ ਪਹੁੰਚੇ। ਉਹਨਾਂ ਨੇ ਵੇਖਿਆ ਕਿ ਭਾਈ ਇੱਕ ਸਿੱਖ ਹੋ ਕੇ ਮਤਲਬ ਕਿ ਸਾਡੇ ਲੋਕ ਤਾਂ ਬਹਿੰਦੇ ਨਹੀਂ, ਭਈ ਇਹ ਇੱਕ ਮਤਲਬ ਕਿ ਸਾਡੇ ਲਈ ਐਡੀ ਵੱਡੀ ਕੁਰਬਾਨੀ, ਯਾਨੀ ਕਿ ਇੱਕ ਹਫ਼ਤੇ ਦੀ ਭੁੱਖ ਹੜਤਾਲ ਰੱਖ ਕੇ ਬਹਿ ਗਏ ਆ ਕਿ ਮਤਲਬ ਕਿ ਖਰਚੇ ਬਹੁਤ ਵੱਧ ਗਏ ਆ, ਸਰਕਾਰਾਂ ਨੂੰ ਇਹਦੇ ਉੱਤੇ ਕੰਮ ਕਰਨਾ ਚਾਹੀਦਾ। ਸੋ ਉਸ ਵੇਲੇ ਸਭ ਤੋਂ ਪਹਿਲੀ ਵਾਰ ਨਜ਼ਰ ਆਏ ਸਰਦਾਰ ਪ੍ਰਭਦੀਪ ਸਿੰਘ ਹੋਰੀ ਅਖਬਾਰਾਂ ਦੇ ਵਿੱਚ ਅਤੇ ਟੀਵੀ ਚੈਨਲਾਂ ਦੇ ਵਿੱਚ। ਉਸ ਤੋਂ ਬਾਅਦ ਜੀ ਸੈਕੰਡ ਫੇਸ ਉਹਨਾਂ ਨੇ ਫੇਰ ਰੱਖੀ ਭੁੱਖ ਹੜਤਾਲ ਇੱਕ ਵਾਰੀ। ਉਹ ਸੈਕੰਡ ਫੇਸ ਕੀ ਸੀਗਾ? ਜਦੋਂ ਲੰਡਨ ਦੇ ਬਹੁਤ ਸਾਰੇ, ਸੈਂਟਰ ਲੰਡਨ ਹੈ ਜਿਹੜਾ, ਤੁਹਾਨੂੰ ਮੈਂ ਦੱਸ ਦਵਾਂ ਕਿ ਉੱਥੇ ਬਹੁਤ ਸਾਰੇ ਟੈਕਸਸ ਨੇ, ਯਾਨੀ ਕਿ ਤੁਸੀਂ ਜਦੋਂ ਗੱਡੀਆਂ ਵਹੀਕਲ ਲੈ ਕੇ ਜਾਂਦੇ ਹੋ ਸੈਂਟਰ ਲੰਡਨ ਦੇ ਵਿੱਚ ਤਾਂ ਤੁਹਾਨੂੰ ਉਹ ਪੇ ਕਰਨੇ ਪੈਂਦੇ ਆ। ਸੋ ਉਸ ਤੋਂ ਬਾਅਦ ਇੱਕ ਹੋਰ ਟੈਕਸ ਦੇ ਵਿੱਚ ਸਰਕਾਰ ਨੇ ਵਾਧਾ ਕੀਤਾ ਜਿਹਨੂੰ ਯੂਲੈਜ ਕਿਹਾ ਜਾਂਦਾ। ਸੋ ਯੂਲੈਜ ਇੱਕ ਉਹ ਟੈਕਸ ਸੀ ਜਿਹਦੇ ਰਾਹੀਂ ਆਮ ਲੋਕਾਂ ਨੂੰ ਹੋਰ ਇੱਕ ਟੈਕਸ ਪੈ ਜਾਣਾ ਸੀਗਾ, ਯਾਨੀ ਕਿ ਉਹ ਪੈ ਚੁੱਕਿਆ। ਮਤਲਬ ਕਿ ਉਹਦੇ ਖਿਲਾਫ ਫਿਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਰੋਸ ਮੁਜ਼ਾਹਰੇ ਕਰਨ ਲੱਗੇ, ਲੰਡਨ ਦੀਆਂ ਸੜਕਾਂ ਸਟਰੀਟਾਂ ਦੇ ਉੱਤੇ ਨਿਕਲ ਆਏ ਕਿ ਭਾਈ ਅਸੀਂ ਇਹ ਨਹੀਂ ਦੇ ਸਕਦੇ, ਕਿਉਂਕਿ ਪਹਿਲਾਂ ਤੋਂ ਹੀ ਇੰਗਲੈਂਡ ਦੇ ਹਾਲਾਤ ਜਿਹੜੇ ਆ ਕੋਈ ਖਾਸੇ ਚੰਗੇ ਨਹੀਂ। ਸੋ ਉਸ ਵੇਲੇ ਫਿਰ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਨੇ ਕੀ ਕੀਤਾ ਕਿ ਇੱਕ ਹੋਰ ਭੁੱਖ ਹੜਤਾਲ ਦਾ ਐਲਾਨ ਕੀਤਾ ਕਿ ਅਸੀਂ ਯੂਲੈਜ ਦਾ ਵਿਰੋਧ ਕਰਦੇ ਹਾਂ। ਸੋ ਆਕਸਬ੍ਰਿਜ ਸਟੇਸ਼ਨ ਦੇ ਉੱਤੇ ਉਹਨਾਂ ਨੇ ਇੱਕ ਫਿਰ ਭੁੱਖ ਹੜਤਾਲ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ, ਜਿਹਨੂੰ ਪਹਿਲੇ ਨਾਲੋਂ ਵੀ ਜ਼ਿਆਦਾ ਹੁੰਗਾਰਾ ਮਿਲਦਾ। ਸੋ ਬਹੁਤ ਸਾਰੇ ਲੋਕ ਜਿਹੜੇ ਪਹਿਲਾਂ ਨਹੀਂ ਸੀ ਆਏ ਉਹ ਸਾਰੇ ਉੱਥੇ ਪਹੁੰਚਦੇ ਨੇ ਕਿ ਇਹ ਸਿੰਘ ਕੀ ਕਰਨ ਜਾ ਰਿਹਾ ਭਾਈ, ਇਹ ਕਿਸ ਤਰੀਕੇ ਦਾ ਇਹ ਜਿਹੜਾ ਕਾਰਨਾਮਾ ਹੈ ਕਿ ਜਿਹੜੀ ਆਵਾਜ਼ ਪਹੁੰਚਾਈ ਜਾਵੇ ਲੰਡਨ ਦੇ ਮੇਅਰ ਤੱਕ। ਸੋ ਉਹ ਇੱਕ ਹਫ਼ਤੇ ਦੀ ਜਿਹੜੀ ਭੁੱਖ ਹੜਤਾਲ ਸੀ, ਉਸ ਤੋਂ ਬਾਅਦ ਬਹੁਤ ਕੁਝ ਤਬਦੀਲੀਆਂ ਹੋਈਆਂ, ਬੜੀਆਂ ਤਬਦੀਲੀਆਂ ਹੋਈਆਂ। ਉਹਨਾਂ ਦੇ ਕੋਲ ਪਹੁੰਚਦੇ ਨੇ ਵੱਖ-ਵੱਖ ਰਾਜਨੀਤੀਵਾਨ, ਫਿਰ ਰਿਫਾਰਮ UK ਦੇ ਲੋਕ ਵੀ ਉਹਨਾਂ ਕੋਲ ਪਹੁੰਚਦੇ ਨੇ, ਦੂਜੀਆਂ ਪਾਰਟੀਆਂ ਦੇ ਲੋਕ ਵੀ ਪਹੁੰਚਦੇ ਆ। ਸੋ ਉਹ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਆ। ਸੋ ਉਸ ਵੇਲੇ ਤਾਂ ਫਿਰ ਮਤਲਬ ਕਿ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਬਈ ਬੱਲੇ ਬੱਲੇ ਹੋ ਗਈ, ਕਿਉਂਕਿ ਹਰ ਇੱਕ ਚਿਹਰਾ ਜਿਹੜਾ ਸੀਗਾ ਉਹ ਦੇਖ ਰਿਹਾ ਸੀ ਸਰਦਾਰ ਪ੍ਰਭਦੀਪ ਸਿੰਘ ਵੱਲ ਤੇ ਹਰ ਇੱਕ ਟੀਵੀ ਦੇ ਉੱਤੇ ਛਾਏ ਹੋਏ ਸੀ ਸਰਦਾਰ ਪ੍ਰਭਦੀਪ ਸਿੰਘ ਹੋਰੀ। ਇਹ ਇੱਥੇ ਹੀ ਬਸ ਨਹੀਂ, ਉਹਨਾਂ ਨੇ ਫਿਰ ਤੀਸਰਾ ਫੇਸ ਵੀ ਐਲਾਨ ਕਰ ਦਿੱਤਾ। ਤੀਸਰਾ ਫੇਸ ਕੀ ਸੀਗਾ?
ਲੰਡਨ ਦੇ ਮੇਅਰ ਦੇ ਘਰ, ਸਾਦਿਕ ਖਾਨ ਹੋਰੀ ਨੇ, ਉਹਨਾਂ ਦੇ ਘਰ ਦੇ ਅੱਗੇ ਉਹਨਾਂ ਨੇ ਇੱਕ ਰੋਸ ਮੁਜ਼ਾਹਰੇ ਦਾ ਐਲਾਨ ਕਰ ਦਿੱਤਾ, ਮਤਲਬ ਕਿ ਉੱਥੇ ਅਸੀਂ ਰੋਸ ਮੁਜ਼ਾਹਰਾ ਕਰਾਂਗੇ, ਜਿਹਨੂੰ ਸੱਦਿਆ ਗਿਆ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਵੱਲੋਂ। ਪਰ ਉੱਥੇ ਬਹੁਤ ਸਾਰੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ। ਸੋ ਉੱਥੇ ਇੱਕ ਵੱਡਾ ਪ੍ਰੋਟੈਸਟ ਜਿਹੜਾ ਹੈ ਉਹ ਕੀਤਾ ਗਿਆ। ਸੋ ਇਹ ਐਕਟੀਵਿਟੀਜ਼ ਉਹਨਾਂ ਦੀਆਂ ਜਿਹੜੀਆਂ ਸੀਗੀਆਂ, ਇਹਨਾਂ ਨੇ ਇੱਕ ਤਰ੍ਹਾਂ ਦਾ ਕਹਿ ਲਈਏ ਕਿ ਕਮਿਊਨਿਟੀ ਦੇ ਵਿੱਚ ਉਹਨਾਂ ਨੂੰ ਹੀਰੋ ਬਣਾਤਾ। ਹੀਰੋ ਬਣਨ ਤੋਂ ਬਾਅਦ ਜਦੋਂ ਬੰਦਾ ਛਾ ਜਾਂਦਾ ਤੇ ਫਿਰ ਪਹੁੰਚ ਹੁੰਦੀ ਹੈ ਕਿ ਭਾਈ ਤੁਸੀਂ ਲੋਕਾਂ ਦੇ ਲੀਡਰ ਹੋ, ਮਤਲਬ ਕਿ ਇੱਕ ਲੀਡਰ ਦੇ ਰੂਪ ਦੇ ਵਿੱਚ ਉੱਭਰ ਸਕਦੇ ਹੋ। ਲੀਡਰ ਤਾਂ ਉਹੀ ਹੁੰਦਾ ਨਾ ਜਿਹੜਾ ਲੋਕਾਂ ਦੀਆਂ ਮੁਸ਼ਕਲਾਂ ਸੁਣਦਾ ਹੈ ਜਾਂ ਫਿਰ ਉਹਦੇ ਉੱਤੇ ਗੱਲ ਕਰਦਾ ਹੈ, ਅੱਗੇ ਹੋ ਕੇ ਚੱਲਦਾ ਕਿ ਆਓ ਮੈਂ ਤੁਹਾਡੇ ਮਸਲੇ ਹੱਲ ਕਰਵਾਉਣਾ ਹੈ। ਸੋ ਲੋਕਾਂ ਨੇ ਤੇ ਰਾਜਨੀਤਿਕ ਪਾਰਟੀਆਂ ਨੇ ਫਿਰ ਉਹਨਾਂ ਦੇ ਵਿੱਚ ਉਹ ਗੁਣ ਦੇਖਿਆ ਕਿ ਭਾਈ ਇਹ ਬੰਦਾ ਜਿਹੜਾ ਲੀਡ ਕਰ ਸਕਦਾ ਹੈ। ਸੋ ਹੈ ਵੀ ਇੱਕ ਸਿੱਖ ਚਿਹਰਾ ਤੇ ਹੈ ਵੀ ਮਤਲਬ ਕਿ ਇੱਕ ਸੰਘਰਸ਼ਸ਼ੀਲ, ਮਤਲਬ ਕਹਿਣ ਦਾ। ਸੋ ਉਸ ਤੋਂ ਬਾਅਦ ਫਿਰ ਉਹਨਾਂ ਨੇ ਪਹੁੰਚ ਕੀਤੀ ਰਿਫਾਰਮ UK ਜਿਹੜੀ ਪਾਰਟੀ ਹੈਗੀ ਆ। ਸੋ ਫਿਰ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਨੇ ਸੋਚਿਆ ਕਿ ਰਾਜਨੀਤੀ ਦੇ ਵਿੱਚ ਆਈਏ। ਸੋ ਰਿਫਾਰਮ UK ਬਾਰੇ ਮੈਂ ਤੁਹਾਨੂੰ ਦੱਸ ਦਵਾਂ ਕਿ ਉਹਨਾਂ ਨੇ ਐਲਾਨ ਕੀਤਾ ਹੋਇਆ ਕਿ ਜਿਹੜੀਆਂ ਜਿਹੜੇ ਵਾਧੂ ਖਰਚੇ ਜਿਹੜੇ ਪਏ ਹੋਏ ਨੇ, ਜੇਕਰ ਉਹਨਾਂ ਦੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਅਸੀਂ ਇਹਦੇ ਉੱਤੇ ਕੰਮ ਕਰਾਂਗੇ, ਤੇ ਜਿਹੜਾ ਯੂਲੈਜ ਹੈ ਜਾਂ ਫਿਰ ਹੋਰ ਟੈਕਸ ਲੰਡਨ ਦੇ ਵਿੱਚ ਲਾਏ ਜਾ ਰਹੇ ਆ, ਉਹਨਾਂ ਨੂੰ ਵੀ ਉਹ ਕਹਿੰਦੇ ਖਤਮ ਕਰ ਦਿਆਂਗੇ। ਸੋ ਇੱਕ ਆਪਾਂ ਇਹ ਕਹਿ ਲਈਏ ਕ੍ਰਾਂਤੀਕਾਰੀ ਪਾਰਟੀ ਹੈ ਰਿਫਾਰਮ UK, ਜਿਸ ਨੂੰ ਚੂਜ਼ ਕੀਤਾ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਨੇ। ਸੋ ਮੈਂ ਦੁਬਾਰਾ ਦੱਸ ਦਵਾਂ, ਹੈਸਟਨ ਤੇ ਫੈਲਥਮ ਤੋਂ, ਇਹ ਦੋਨਾਂ ਇਲਾਕਿਆਂ ਤੋਂ ਚੋਣ ਲੜਨ ਜਾ ਰਹੇ ਨੇ ਸਰਦਾਰ ਪ੍ਰਭਦੀਪ ਸਿੰਘ ਹੋਰੀ ਆਉਂਦੀਆਂ ਪਾਰਲੀਮੈਂਟ ਜਨਰਲ ਚੋਣਾਂ ਦੇ ਵਿੱਚ। ਸੋ ਹੁਣ ਇਹ ਪੰਜਾਬੀਆਂ ਨੇ ਸੋਚਣਾ ਹੈ, ਜਿਹੜੇ ਆਮ ਲੋਕ ਨੇ ਚੜ੍ਹਦੇ ਤੇ ਲਹਿੰਦੇ punjab ਨੇ, ਉਹਨਾਂ ਨੇ ਸੋਚਣਾ ਹੈ ਕਿ ਉਹਨਾਂ ਨੇ ਕਿਹਨੂੰ ਚੂਜ਼ ਕਰਨਾ ਹੈ। ਦੋਸਤੋ, ਜਦੋਂ ਮੈਂ ਇਸ ਇਲਾਕੇ ਦੀ ਗੱਲ ਕਰਦਾ ਨਾ, ਇਹਦੇ ਵਿੱਚ ਇੱਕ ਹੋਰ ਖਾਸੀਅਤ ਹੈਗੀ ਆ, ਇਹਦੇ ਬਾਰੇ ਵੀ ਜ਼ਰੂਰ ਗੱਲ ਕਰਨੀ ਬਣਦੀ ਹੈ, ਜੋ ਅਸੀਂ ਕਨਫਰਮ ਵੀ ਕੀਤੀ ਹੈ, ਜੋ ਗੱਲਬਾਤ ਹੋਈ ਹੈ। ਇਸ ਇਲਾਕੇ ਦੇ ਵਿੱਚ ਜੋ ਬੀਬੀ ਜੀ ਐਮਪੀ ਬਣਦੇ ਆ ਰਹੇ ਨੇ, ਸੀਮਾ ਮਲਹੋਤਰਾ ਨਾਮ ਹੈ ਉਹਨਾਂ ਦਾ। ਸੋ ਉਹ ਸੀਮਾ ਮਲਹੋਤਰਾ ਜੀ ਜੋ ਕਿ ਐਮਪੀ ਉੱਥੇ ਬਣਦੇ ਆ ਰਹੇ ਨੇ, ਸੋ ਇੱਕ ਉਹਨਾਂ ਨੂੰ ਲੈ ਕੇ ਕੰਟਰੋਵਰਸੀ ਹੋਈ ਸੀ ਪਿਛਲੇ ਸਮੇਂ ਦੇ ਵਿੱਚ। ਉਹਨਾਂ ਨੇ ਇੱਕ RSS ਦੇ ਵੱਡੇ ਇੱਕ ਆਗੂ ਦਾ ਜਿਹੜਾ ਬੈਨਰ ਲਾ ਕੇ ਤੇ ਆਪਣਾ ਜਿਹੜਾ ਇਵੈਂਟ ਕੀਤਾ ਸੀ, ਜਿਸ ਤੋਂ ਬਾਅਦ ਲੋਕਾਂ ਜਿਹੜੇ ਉੱਥੇ ਦੇ ਸਿੱਖ ਸੀ ਰਹਿਣ ਵਾਲੇ, ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਪ੍ਰਦਰਸ਼ਨ ਵੀ ਹੋਏ ਕਿ ਭਾਈ ਤੁਸੀਂ RSS ਦੀ ਆਈਡੀਓਲੋਜੀ ਨੂੰ ਕਿਉਂ ਮੰਨਦੇ ਹੋ, ਰਹਿੰਦੇ ਤਾਂ ਤੁਸੀਂ UK ਦੇ ਵਿੱਚ ਪਏ ਹੋ। ਸੋ ਸੀਮਾ ਮਲਹੋਤਰਾ ਹੋਰਾਂ ਨੂੰ ਉਸ ਗੱਲ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਤੇ ਹੁਣ ਜਦੋਂ ਗੱਲ ਕਰ ਰਹੇ ਹਾਂ ਪ੍ਰਭਦੀਪ ਸਿੰਘ ਹੋਰਾਂ ਦੀ, ਤਾਂ ਉਹਨਾਂ ਨੂੰ ਰਿਫਾਰਮ UK ਜਿਹੜੀ ਉਹ ਰੈਡਿੰਗ ਤੋਂ ਵੀ ਜਿਹੜੀ ਹੈ, ਯਾਨੀ ਕਿ ਉਹਨਾਂ ਦਾ ਹੋਮ ਟਾਊਨ ਹੈਗਾ, ਜਿਹੜਾ ਲੋਕਲ ਸ਼ਹਿਰ ਹੈ ਉਹਨਾਂ ਦਾ ਰੈਡਿੰਗ ਹੈ, ਸੋ ਉੱਥੋਂ ਵੀ ਉਹ ਆਫਰ ਕਰਦੇ ਸੀ ਕਿ ਤੁਸੀਂ ਇੱਥੋਂ ਚੋਣ ਲੜ ਲਓ, ਪਰ ਪ੍ਰਭਦੀਪ ਸਿੰਘ ਹੋਰਾਂ ਨੇ ਰੈਡਿੰਗ ਦੀ ਬਜਾਏ ਇਹ ਦੋ ਇਲਾਕੇ ਆ ਕੇ ਚੁਣੇ। ਸੋ ਉਹਦੇ ਪਿੱਛੇ ਕੀ ਕੀ ਵਜ੍ਹਾ ਨੇ, ਇਹ ਹੁਣ ਤੁਸੀਂ ਜਾਣ ਸਕਦੇ ਹੋ, ਸਮਝ ਸਕਦੇ ਹੋ। ਸੋ ਇੱਕ ਸਿੱਖ ਚਿਹਰਾ ਜਿਹੜਾ ਹੈ ਆਉਂਦੇ ਸਮੇਂ ਦੇ ਵਿੱਚ ਜੇਕਰ ਰਾਜਨੀਤੀ ਦੇ ਵਿੱਚ ਆਉਂਦਾ ਤਾਂ ਸਾਡੀਆਂ ਬਹੁਤ ਸਾਰੀਆਂ ਮੁਸ਼ਕਲਾਂ ਨੇ। ਅੱਜ ਸਿੱਖ ਪੰਥ ਦੇ ਬਹੁਤ ਸਾਰੇ ਆਗੂ ਨੇ ਜਿਨ੍ਹਾਂ ਨੂੰ ਖਤਰਾ ਦੱਸਿਆ ਜਾਂਦਾ ਹੈ ਬਾਹਰਲੇ ਦੇਸ਼ਾਂ ਦੇ ਵਿੱਚ, ਜੋ ਕਿ ਪਿਛਲੇ ਸਮੇਂ 'ਚ ਤੁਸੀਂ ਸੁਣਿਆ ਵੀ ਹੋਣਾ ਕਿ ਕੁਝ ਐਸੀਆਂ ਘਟਨਾਵਾਂ ਵਾਪਰੀਆਂ ਕਿ ਆਮ ਲੋਕ, ਆਮ ਪੁਲਿਸ ਡਿਪਾਰਟਮੈਂਟ ਜਾਂ ਫਿਰ ਇਹਨਾਂ ਦੇਸ਼ਾਂ ਦੇ ਰਾਜਨੀਤੀਵਾਨ ਵੀ ਇਹ ਗੱਲ ਮੰਨਣ ਲੱਗ ਪਏ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਖਤਰਾ ਹੈ। ਸੋ ਇਹ ਸਾਰੀਆਂ ਬਹੁਤ ਸਾਰੀਆਂ ਮੁਸ਼ਕਲਾਂ ਨੇ, ਇਸ ਤੋਂ ਇਲਾਵਾ ਹੋਰ ਬੜੇ ਮਸਲੇ ਨੇ। ਸੋ ਇਹ ਸਾਰੇ ਚੁੱਕੇ ਜਾਣਗੇ ਜੇਕਰ ਸਾਡੇ ਲੋਕ ਰਾਜਨੀਤੀ ਦੇ ਵਿੱਚ ਆਉਂਦੇ ਆ। ਸੋ ਇੱਕ ਸੰਖੇਪ ਜਿਹੀ ਜਾਣਕਾਰੀ ਦੇ ਰੂਪ ਦੇ ਵਿੱਚ ਅੱਜ ਦਾ ਇਹ ਪ੍ਰੋਗਰਾਮ ਬਣਾਇਆ ਗਿਆ। ਸੋ ਦੋਸਤੋ, ਆਉਂਦੇ ਸਮੇਂ ਦੇ ਵਿੱਚ ਇੱਕ ਇੰਟਰਵਿਊ ਜਿਹੜੀ ਹੈ ਤੁਸੀਂ PRIDE PUNJAB TV ਦੇ ਉੱਤੇ ਦੇਖਣ ਜਾ ਰਹੇ ਹੋ, ਜੋ ਕਿ ਸਰਦਾਰ ਪ੍ਰਭਦੀਪ ਸਿੰਘ ਹੋਰਾਂ ਦੇ ਨਾਲ ਸਿੱਧੇ ਤੌਰ ਤੇ ਹੋਏਗੀ। ਉਹਨਾਂ ਦੇ ਨਾਲ ਗੱਲਾਂ ਬਾਤਾਂ ਹੋਣਗੀਆਂ, ਆਖਰ ਰਾਜਨੀਤੀ ਦੇ ਵਿੱਚ ਆਉਣ ਦੇ ਕਾਰਨ ਕੀ ਨੇ ਤੇ ਜੇਕਰ ਉਹ ਐਮਪੀ ਬਣ ਜਾਂਦੇ ਨੇ ਤਾਂ ਫਿਰ ਕੀ ਕੀ ਕਰਨਗੇ ਲੋਕਾਂ ਵਾਸਤੇ। ਆਪਾਂ ਉਹ ਸਾਰੇ ਸਵਾਲ ਉਹਨਾਂ ਨੂੰ ਡਾਇਰੈਕਟ ਕਰਾਂਗੇ। ਆਉਂਦੀ ਇੱਕ ਇੰਟਰਵਿਊ ਜਿਹੜੀ ਆ ਬਹੁਤ ਜਲਦੀ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋ ਰਹੇ ਹਾਂ। ਸੋ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਦੀ ਇਹ ਸੰਖੇਪ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਇਹ ਵੀ ਜਰੂਰ ਦੱਸਿਓ। ਬਹੁਤ ਧੰਨਵਾਦ, ਚੜ੍ਹਦੀ ਕਲਾ 'ਚ ਰਹੋ।